ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਕਰੇਪ ਸਿਲਕ ਦੇ ਸੂਟ ਆਉਣਗੇ, ਨਾਲ ਦੁਪੱਟਾ ਆਏਗਾ ਜੀ ਇਹਨਾਂ ਦਾ ਪਿਓਰ ਸ਼ਿਫੋਨ ਦਾ। ਇਹਨਾਂ ਦੇ ਉੱਪਰ ਰੀਅਲ ਮਿਰਰ ਵਰਕ ਦਾ ਕੰਮ ਹੋਇਆ ਹੋਇਆ ਜੀ। ਇਹ ਵਾਲੇ ਪਿਓਰ ਜਾਰਜਟ ਦੀ ਸ਼ਰਟ ਆਏਗੀ, ਬਾਟਮ ਕਰੇਪ ਦੀ ਰਹੇਗੀ ਤੇ ਨਾਲ ਦੁਪੱਟਾ ਵੀ ਜਾਰਜਟ ਦਾ ਹੀ ਰਹੇਗਾ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਤੇ ਕੋਈ ਵੀ ਸੂਟ ਇਹਨਾਂ 'ਚ ਆਰਡਰ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ, ਵਿਦ ਇਨਰ ਆਏਗਾ ਉਹਨਾਂ ਦੇ ਨਾਲ। ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ, ਮੈਚਿੰਗ ਸੂਟ ਨੇ, ਨਾਲ ਦੁਪੱਟਾ ਆਏਗਾ ਜੀ ਟਾਈ ਡਾਈ ਦਾ, ਬਹੁਤ ਹੀ ਜ਼ਿਆਦਾ ਸੋਹਣਾ ਡੋਰੀਆ ਦਾ ਦੁਪੱਟਾ ਆਏਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਇਹ ਵਾਲੀ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਸ਼ਰਟ ਕੋਟਨ ਦੀ ਹੈਗੀ, ਨਾਲ ਚਿਕਨ ਦਾ ਪਲਾਜ਼ੋ ਆਏਗਾ ਜੀ, 2 ਮੀਟਰ ਦਾ ਫੈਬਰਿਕ ਆਏਗਾ। ਤੇ ਇਹ ਵਾਲੇ ਸੂਟ ਆਉਣਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਬਾਂਧਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ ਸਾਟਿਨ ਕਾਟਨ ਦੇ, ਤੇ ਨਾਲ ਬਾਟਮ ਬਣੀ ਹੋਈ ਹੈ, ਨਾਲ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਫੈਂਸੀ ਬਣਿਆ ਹੋਇਆ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ, ਪਲੇਨ ਬਾਟਮ ਆਏਗੀ ਤੇ ਨਾਲ ਦੁਪੱਟਾ ਵੀ cotton ਦਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਕਿਸੇ ਵੀ ਤੁਸੀਂ ਦੁਨੀਆ ਦੇ ਕੋਨੇ ਵਿੱਚ ਬੈਠੇ ਇਹ ਸੂਟ ਆਰਡਰ ਕਰ ਸਕਦੇ ਹੋ। ਆਲ ਇੰਡੀਆ ਦੇ ਵਿੱਚ ਆਪਾਂ ਡਿਲੀਵਰੀ ਕਰਦੇ ਹਾਂ ਸੂਟਾਂ ਦੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵਾਲੇ ਵੀ ਕਾਟਨ ਦੇ ਸੂਟ ਆਉਣਗੇ, ਨਾਲ ਪਲਾਜ਼ੋ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਨਾਲ ਚਿਕਨ ਦਾ ਹੀ ਦੁਪੱਟਾ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਸਿੰਗਲ ਸੂਟ ਦਾ ਵੀ ਆਰਡਰ ਦੇ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ Watsup number ਦਿੱਤਾ ਹੋਇਆ ਜੀ, ਉਹੀ ਆਰਡਰ ਨੰਬਰ ਆਪਣਾ, ਉਸ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਇਹ ਸੂਟਾਂ ਨੂੰ ਤੁਸੀਂ Party wear ਵੀ ਸੂਟ ਬਣਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। Thank you so much video ਦੇਖਣ ਲਈ। ਅੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank.